ਨੀ ਤਾਰੋ ਹੈ ਨਾ ਆਪਣੀ ਤਾਰੋ, ਨੀ ਆਪਦੀ ਕੁੜੀ ਨੂੰ ਬਾਜ਼ਾਰ ਲੈ ਕੇ ਗਈ। ਨੀ ਕੁੜੀ ਤਾਂ ਹਲਵਾਈ ਦੀ ਦੁਕਾਨ ਤੇ ਜਾ ਕੇ ਅੜੀ ਖਾਣ ਲੱਗ ਪਈ। ਕਹਿੰਦੀ, ਬੀਬੀ, ਮੈਂ ਲੱਡੂ ਖਾਣਾ। ਤਾਰੋ ਕਹਿੰਦੀ, ਛੱਡ ਪਰਾਂ, ਲੱਡੂ ਵੀ ਕੋਈ ਚੀਜ਼ ਖਾਣ ਦੀ ਆ? ਤੂੰ ਰਸਗੁੱਲਾ ਖਾ ਲਾ, ਬਰਫੀ ਖਾ ਲਾ, ਜਲੇਬੀ ਖਾ ਲਾ। ਪਰ ਕੁੜੀ ਕਹਿੰਦੀ, ਨਾ, ਮੈਂ ਤਾਂ ਲੱਡੂ ਹੀ ਖਾਣਾ ਹੈ। ਭਾਈ ਨੇ ਦੂਜੇ ਪਾਸੇ ਨੂੰ ਦੇਖਿਆ, ਤਾਰੋ ਨੇ ਚੁੱਕ ਕੇ ਲੱਡੂ ਆਪਣੀ ਕੁੜੀ ਨੂੰ ਦੇ ਦਿੱਤਾ। ਭਾਈ ਵੀ ਬੜਾ ਖੱਚਰਾ ਸੀ, ਦੇਖ ਲਿਆ, ਨਾਲੇ ਮਾਰੀ ਅੱਖ, ਕਹਿੰਦਾ, ਇੱਥੇ ਲੱਡੂ ਰੱਖ ਬੀਬੀ, ਇੱਥੇ ਰੱਖ ਬੀਬੀ, ਇੱਥੇ ਲੱਡੂ ਰੱਖ। ਭਾਈ ਨੇ ਮਾਰੀ ਅੱਖ, ਕਹਿੰਦਾ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ।